ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ ਸਾਰਿਆਂ ਦਾ? ਵਧੀਆ ਬਾਈ। ਅੱਜ ਨਾ ਮੁੱਲਾਪੁਰ ਪਹੁੰਚੇ ਹੋਏ ਸੀ Bakriya ਦੀ ਮੰਡੀ ਤੇ। ਤਾਂ Bakriya ਤਾਂ ਬਾਈ ਲਵੇ ਹੋਰ ਵੀ ਬਹੁਤ ਨੇ, ਚੰਗੀਆਂ ਨੇ, ਚੰਗੇ ਕੱਦ ਕਾਠ ਹਨਾ, ਤੇ ਸੋਹਣੀਆਂ ਨੇ Bakriya. ਪਰ ਤੁਹਾਨੂੰ ਨਾ ਆਹ Bakri ਦਿਖਾਉਣੀ ਅੱਜ ਮੇਨ। ਇਹਦਾ ਕਾਰਨ ਕੀ ਆ ਤੁਹਾਨੂੰ ਦਿਖਾਉਂਦੇ ਆ। ਬਾਬਾ ਖੋਲੀ ਝੋਲਾ, ਪਹਿਲਾਂ ਝੋਲਾ ਖੋਲਦੇ ਆ, ਇਸ ਤੋਂ ਬਾਅਦ ਗੱਲਬਾਤ ਕਰਾਂਗੇ ਸਾਰੀ। ਤੇ ਸੌਂਦੇ ਵਾਲ ਤੋਂ ਆ ਰਾਜੂ ਬਾਬਾ। ਇਹ ਆਹ ਕਰੋ ਦਰਸ਼ਨ, ਇਹ ਆ ਤੋਹਫਾ।
ਦੇਖੋ ਤੋਹਫਾ।
ਜਿਵੇਂ ਪਾਕਿਸਤਾਨ 'ਚ ਹੁੰਦੀਆਂ ਨੇ ਨਾ ਵੱਡੇ ਵੱਡੇ ਲੇਵੇ ਵਾਲੀਆਂ ਹਨਾ Bakriya, ਉਹ ਚੀਜ਼ ਆ।
ਹਾਂ ਹਾਂ ਹਾਂ, ਉਹ ਚੀਜ਼ ਆ ਵੀਰੇ।
ਤੋਰੀ ਮਾੜੀ ਜੀ।
ਪਾਕਿਸਤਾਨੀ ਨਸਲ ਆ ਵੀਰੇ, ਪਿਓਰ
ਪਾਕਿਸਤਾਨੀ ਲੋਹਾ ਕਲਰ ਆ ਇਹ, ਪੱਕੇ ਲੋਹੇ ਕਲਰ ਦੇ ਵਿੱਚ।
ਲੋਹਾ, ਪੱਕਾ ਲੋਹਾ।
ਤੇ ਤੁਸੀਂ ਥਣ ਲੇਵਾ ਦੇਖੋ ਵੀ ਕਿੱਡਾ।
ਹਜੇ ਤਾਂ ਵੀਰੇ 2 ਇੰਚ Bakri ਝੁਕੀ ਹੋਈ ਆ ਥੱਲੇ,
ਠੀਕ ਆ। ਕੱਦ ਹੋਊ 40 ਉੱਪਰ ਜਾਊਗੀ ਹਜੇ, ਇਹਦੇ ਭਾਰ ਕਰਕੇ ਉਹ ਆ ਹੈ,
40 ਤੋਂ ਉੱਪਰ ਜਾਊਗੀ ਵੀਰੇ। ਹਾਂ, ਭਾਰ ਕਰਕੇ ਝੁਕੀ ਹੋਈ ਆ, ਬੱਚਿਆਂ ਦਾ ਭਾਰ, ਉਹ ਲੇਵਿਆਂ ਦਾ।
ਲੇਵਿਆਂ ਦਾ ਹੋ ਗਿਆ।
ਹਾਂ, ਦੁੱਧ ਵੀਰੇ ਹੈਗਾ ਇਹਦੇ ਥੱਲੇ 6 ਲੀਟਰ।
ਠੀਕ ਆ। ਦੁੱਧ ਕਿੰਨਾ ਬਾਬਾ ਜਿਵੇਂ ਐਡਾ ਲੇਵਾ? ਅੱਛਾ, 6 ਲੀਟਰ ਦੁੱਧ ਹੈ।
ਹਾਂ
ਦੁੱਧ ਦੀ ਗਾਰੰਟੀ ਆ।
ਹਾਂ ਵੀਰੇ, ਗਰੰਟੀ ਆਪਾਂ ਉਹਦਾ ਦੱਸ ਰਿਹਾ ਵੀਰੇ, ਉਹਦਾ ਲੀਟਰ ਹੀ ਦੱਸ ਰਿਹਾ। ਤਿੰਨ
ਜਿਵੇਂ ਬਾਬਾ ਆਹ ਥਣ ਨੇ ਯਾਰ, ਇਹ ਤਾਂ ਇਹਨਾਂ 'ਚ ਕੋਈ ਖਰਾਬੀ ਖਰੂਬੀ ਤਾਂ ਨਹੀਂ ਹੈਗੀ?
ਨਾ ਵੀਰੇ, ਨਾੜਾਂ ਨੇ ਤਾਂ ਦੁੱਧ ਵਾਲੀਆਂ।
ਅੱਛਾ, ਨਾੜਾਂ ਨੇ ਦੁੱਧ ਵਾਲੀਆਂ।
ਹਾਂ, ਮੇਰੇ ਕੋਲ ਵੀਰੇ ਹੋ ਗਿਆ ਇਹਨੂੰ ਸਾਲ ਵਾਂਗੂ।
ਤੇਰੇ ਲਵੇ ਕਿੰਨਾ ਟਾਈਮ ਹੋ ਗਿਆ ਇਹ Bakri ਨੂੰ? ਸਾਲ ਵਾਂਗ ਹੋ ਗਿਆ। ਘਰ ਦੀ ਆ ਹੈ।
ਇੱਕ ਸੂਆ ਲਿਆ ਵੀਰੇ ਆਪਾਂ।
ਕੀ ਦਿੱਤਾ ਸੀ ਇਹਨੇ?
ਇਹਨੇ ਬੱਕਰੇ ਦਿੱਤੇ ਵੀਰੇ, ਇੱਕ ਬੱਕਰਾ ਇੱਕ ਪੱਠ। ਬੱਕਰਾ ਮੈਂ ਰੱਖ ਲਿਆ ਸੀ, ਪੱਠ ਇਹਦੀ ਵੇਚਤੀ।
ਠੀਕ ਹੈ, ਠੀਕ ਹੈ।
ਹਾਂ,
ਲੈ ਵੀ ਹੁਣ ਮੁੱਲ ਦੱਸ ਦੇ ਇਹਦਾ।
ਮੁੱਲ ਇਹਦਾ 70,000 ਰੁਪਈਆ ਵੀਰੇ।
70,000।
ਹਾਂ,
ਠੀਕ ਆ। ਲੈ ਐਂ ਕਰੀ ਬਾਬਾ, ਮਗਰ ਬਹਿ ਕੇ ਐਂ ਥਣ ਜਾਂ ਮੂਹਰ ਨੂੰ ਕਰੀ, ਇਹਨੂੰ ਛੱਡ ਦੇ, ਮੂਹਰੋਂ ਛੱਡ ਦੇ, ਮਗਰ ਬਹਿ ਜਾਵਾਂ। ਐ ਮੇਰੇ ਕਿੰਨੀ ਨੂੰ ਕਰ ਦੇ, ਮੇਰੇ ਕਿੰਨੀ। ਬਸ ਬਸ। ਲੈ ਵੀ ਜੇ ਬਾਈ ਕਿਸੇ ਨੂੰ ਚਾਹੀਦੀ ਆ ਨਾ Bakri ਤਾਂ ਇਹ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਬਾਬਾ ਗਾਰੰਟੀ ਦਾ ਦੁੱਧ ਆ ਯਾਰ, ਦੁੱਧ ਵਾਲਾ ਆਪਣਾ ਹੋਵੇ, ਗਾਰੰਟੀ ਆ।
ਗਰੰਟੀ ਵੀਰੇ, ਗਰੰਟੀ ਆਪਣੀ। ਹਾਂ ਵੀਰੇ,
ਠੀਕ ਆ। ਹੁਣ ਕਿੰਨੇ ਦਿਨ ਲੈਂਦੀ ਆ ਸੂਣ ਦੇ ਇਹ?
ਇਹ ਵੀਰੇ ਲੈ ਜੇ ਹਫਤਾ 10 ਦਿਨਾਂ ਦੇ ਵਿੱਚ ਸੂੰਦੀ ਆ Bakri.
ਸੂੰਦੀ ਆ।
ਹਾਂ
ਠੀਕ ਆ। ਸੂ ਕੇ ਫਿਰ ਇਹ ਹੋਰ ਵੀ ਥੱਲੇ ਲੱਗੂ ਥਣ
ਵੀਰੇ, ਸੂ ਕੇ ਤਾਂ ਅਸਲ ਤਾਂ ਇਹ Bakri ਇੱਕ ਮਹੀਨਾ ਘਰੇ ਰੱਖਣ ਵਾਲੀ ਆ, ਉਦੋਂ ਬਾਅਦ ਚ ਜੇ ਮਾਲ ਚ ਛੱਡਣੀ ਆ ਛੱਡੋ, ਨਹੀਂ ਘਰੇ ਹੀ ਪਾਈ ਚੱਲੋ ਉਹਨੂੰ।
ਇੱਕ ਮਹੀਨਾ। ਅੱਛਾ, ਠੀਕ ਆ, ਠੀਕ ਆ।
ਹਾਂ,
ਲੈ ਬਈ ਕਰੋ ਚੈੱਕ। ਤੇ ਉਹ
ਇਹ ਤਾਂ ਵੀਰੇ ਮੰਡੀ ਦੇ ਆਉਣ ਕਰਕੇ Bakri ਟੁੱਟ ਗਈ, ਟੁੱਟ ਜੇ ਗਈ।
ਹੂੰ
ਕੁਛ ਬਾਰਿਸ਼ ਪੈ ਰਹੀ, ਇਹਦੇ ਕਰਕੇ ਖਾਣਾ ਦਾਣਾ ਪੂਰਾ ਮਿਲ ਰਿਹਾ ਨਹੀਂ ਇਹਨੂੰ।
ਹੂੰ ਠੀਕ ਆ। ਤੇ ਬਾਕੀ ਆਹ Bakriya ਨੇ ਹਨਾ, ਇਹ ਕਿੰਨੇ ਕੁ ਮੁੱਲ ਵਾਲੀਆਂ ਨੇ?
ਹਾਂ ਹਾਂ ਵੀਰੇ। ਵੀਰੇ ਮੁੱਲ ਆਪਣੇ ਕੋਲ 17,000 ਤੋਂ ਸਟਾਰਟ ਆ ਵੀਰੇ, ਜਿੱਥੇ ਤੱਕ ਮਰਜ਼ੀ ਲੈ ਲਿਆ ਅਗਲਾ।
ਠੀਕ ਆ।
20 ਦੀ, 25 ਦੀ
ਲਓ ਬਈ ਇਹ ਨੇ ਬਾਈ ਦੀਆਂ Bakriya ਹਨਾ,
Bakri, ਬੰਦਾ ਪੈਸੇ ਲਾਉਣ ਵਾਲਾ ਚਾਹੀਦਾ ਵੀਰੇ, ਜਿਹੇ ਜੀ ਮਰਜ਼ੀ ਲੈ ਲਿਆ।
ਕਹੀ ਜੀ ਮਰਜ਼ੀ ਲੈ ਲੈ।
Bakriya ਤਾਂ ਐ ਜੀ ਖੁੱਡ ਚੋਂ ਕੱਢ ਕੇ ਲਿਆਵਾਂਗੇ ਬਈ, ਅਗਲਾ ਯਾਦ ਕਰੂਗਾ ਵੀ ਆਹ ਦੇ ਝੋਲਾ ਵੀਰੇ ਬੰਨਣਾ ਵੀ ਔਖਾ ਆ ਵਿਚਾਰੀ।
ਠੀਕ ਆ ਜੀ। ਹਾਂ, ਇਹ ਬੰਨਣਾ ਵੀ ਔਖਾ ਹਨਾ ਇਹਦੇ।
ਦੇਖੀ ਇਹ ਹੁਣ ਦੇਖ ਕਿਵੇਂ ਝੋਗੀ ਇਕੱਠੀ ਹੋ ਗਈ ਨਾ। ਤਿੰਨ ਵਾਰੀ ਤਾਂ ਮੈਂ Bakri ਖਾਲੀ ਕਰ ਲਈ ਵੀਰੇ ਇਹ।
ਠੀਕ ਆ, ਠੀਕ ਆ।
ਮੰਨ ਲਾ ਵੀ ਥਣ ਭਰ ਜਾਂਦੇ ਨੇ, ਤੁਰਦੀ ਨਹੀਂ, ਫਿਰ ਕੱਲੀ ਘਰੇ ਰੰਭਦੀ ਹੈਗੀ ਜੋ ਸਾਰੀਆਂ Bakriya ਵਗ ਜਾਂਦੀਆਂ ਨੇ, ਇਹਦੇ ਕਰਕੇ ਖਾਲੀ ਕਰਨੀ ਪੈਂਦੀ ਹੈ।
ਠੀਕ ਹੈ।
ਆ ਪਰਸੋਂ ਚੌਥੇ ਕੀਤੀ, ਹੁਣ ਫੇਰ ਬੋਲੇ ਦਾ ਭਰਿਆ ਪਿਆ ਚੱਡਿਆ ਇਹਦਾ।
ਚੱਲ ਠੀਕ ਆ ਬਾਬਾ ਫਿਰ
ਠੀਕ ਆ ਵੀਰੇ, ਠੀਕ ਆ, ਧੰਨਵਾਦ, ਸਤਿ ਸ੍ਰੀ ਅਕਾਲ ਬਾਈਆਂ ਨੂੰ।
ਨੰਬਰ ਬੋਲ ਦੇ ਜੀ।
ਨੰਬਰ ਆ ਵੀਰੇ 95923 53006, 95923 53006।
ਠੀਕ, ਓਕੇ।